ਜਿਹੜਾ ਸਿੱਖ ਹੈ ਉਹ ਉੱਜੜ ਕੇ ਆਇਆ ਉਸ ਨੂੰ ਨਾ ਆਪਣਾ ਮਜ਼ਬ ਮਿਲਿਆ ਨਾ ਉਸ ਨੂੰ ਆਪਣੀ ਕੌਮियत ਮਿਲੀ ਗਿਆ 1947 ਤੋਂ ਲੱਗ ਕੇ ਅੱਜ ਆਪਾਂ ਐਸਰਾ ਰਰੇ ਇੱਕ ਦਾਸ ਬਣ ਕੇ ਮਿੰਤਾ ਕਰਕੇ ਕਿ ਇਹ ਇੱਕ ਆਜ਼ਾਦ ਕੌਮ ਹੈ ਬਣਾਈਏ ਇੱਕ ਆਜ਼ਾਦ ਧਰਮ ਬਣਾਇਆ ਕਿਹੜੇ ਐਡੀਪੁੱਤੀ ਨਹੀਂ ਹੋਗੇ ਤੁਸੀਂ ਬਾਰਡਰ ਦੇ ਰਹਿਣ ਵਾਲੇ ਹੈ ਜੇ ਕਨਸਟੀਟਿਊਸ਼ਨ ਕਹਿੰਦੀ ਹੈ ਕਿ ਇਹ ਸਟੇਟ ਸਬਜੈਕਟ ਹੈ ਕਿਰੇ ਲੋਕ ਮਾਮਲੇ ਹੈ ਹੋਮ ਮਿਨਿਸਟਰੀ ਤਾਂ ਫਿਰ ਇਹਦੇ ਵਿੱਚ ਡਿੱਕਾ ਪਾਉਣ ਦਾ ਇਹਦਾ ਮਤਲਬ ਹੈ ਕਿ ਜਿਹੜੇ ਰਾਜ ਕਰ ਰਹੇ ਹੈ ਉਹਨਾਂ ਨੂੰ ਸ਼ੱਕ ਹੈ ਕਿ ਕਿਸੇ ਔਮ ਦੇ ਉੱਤੇ ਉਹਦੀ ਵਫਾ داری ਤੇ ਵੋਗਿੰਤੀ ਇੱਥੋਂ ਤੱਕ ਕਰਸਾਦੀ ਹੈ ਕੀ ਸਿੱਖਾਂ ਨੂੰ ਜੇ ਉਹ ਆਜ਼ਾਦੀ ਦੀ ਗੱਲ ਕਰਦੇ ਐ ਤੇ ਉਹਨਾਂ ਨੂੰ ਇਹ ਮਿਲਵਾ ਦਿੰਦੀ ਹੈ ਜਿਹੜਾ ਜਮਹੂਰੀਅਤ ਹੈ ਇਹਦੇ ਵਿੱਚ ਰੂਲ ਆਫ ਲਾਅ ਹੁੰਦਾ ਕਿ ਪ੍ਰੈਮੀਨਿਸਟਰ ਤੋਂ ਲੈ ਕੇ ਥੱਲੇ ਜਿਹੜਾ ਸਪਾਹੀ ਹੈ ਉਹਦੇ ਲਈ ਕਾਨੂੰਨ ਇੱਕ ਹੈ ਪਰ ਇੱਥੇ ਕੋਈ ਕਾਨੂੰਨ ਨਹੀਂ ਹੈ ਆਈ ਕਮੋ ਸੇ ਮਾਰ ਰਾਣਾ ਫੜ ਕੇ ਲੈ ਹੁਣ ਕੀ ਗੈਰੰਟੀ ਹੈ ਕਿ ਇਹਨੂੰ ਇਨਸਾਫ ਮਿਲੂਗਾ ਇਸ ਨੂੰ ਲਾਜ਼ਮੀ ਸਜ਼ਾ ਹੋਊਗੀ ਮੌਤ ਦੀ ਸਤਿਕਾਰਯੋਗ ਸੇਕਪੋਮ ਦੇ ਵਿਦਵਾਨ ਸਹਿ ਨਿਮਰਤਾ ਸਹਿ ਤਾਂ ਆਪ ਨੂੰ ਫਤਿਹ ਕਰਦੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਅੱਜ ਸਰਦਾਰ ਕੁਸ਼ਲਪਾਲ ਸਿੰਘ ਨੇ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ ਸਰਦਾਰ ਜਸਵੰਤ ਸਿੰਘ ਮਾਨ ਦੇ ਯਾਦ ਦੇ ਵਿੱਚ ਇਹ ਮੀਟਿੰਗ ਰੱਖੀ ਹੈ ਸੈਮੀਨਾਰ ਰੱਖਿਆ ਜੀਜੇ ਬੇਕਚ ਹੰਥ ਦੇ ਬਹੁਤ ਵੱਡੇ ਵੱਡੇ ਵਿਦਵਾਨ ਅੱਜ ਇੱਥੇ ਹਾਜ਼ਰ ਹੈਗੇ ਆ ਤੇ ਇਹਨਾਂ ਦੀ ਜਿਹੜੀ ਰਏ ਹੈ ਇਹ ਜ਼ਰੂਰ ਆਪਾਂ ਨੂੰ ਆਪਣੀ ਸਿਆਸਤ ਦੇ ਵਿੱਚ ਲੈ ਕੇ ਆਉਣੀ ਪਊਗੀ ਜੇ ਆਪਾਂ ਨੇ ਇਹ ਸਿਸਟਮ ਨੂੰ ਸੁਧਾਰਨਾ ਹੈਗਾ ਇਹਨਾਂ ਦੇ ਜਿਹੜੇ ਵਿਚਾਰ ਹੈਗੇ ਆ ਬਹੁਤ ਉੱਚੇ ਵਿਚਾਰ ਹੈ ਕਿ ਸਾਡੇ ਖਿਲਾਫ ਨਹੀਂ ਹੈ ਪਰ ਪੰਥ ਦੇ ਹਿੱਤ ਦੇ ਵਿੱਚ ਹੈ ਤੇ ਗੁਰੂ ਗ੍ਰੰਥ ਸਾਹਿਬ ਦੇ ਮੁਤਾਬਕ ਇਹ ਸਾਰੇ ਵਿਚਾਰ ਇੱਥੇ ਕੀਤੇ ਗਏ ਆ ਆਪਾਂ ਜਮੂਰੀਅਤ ਦੀ ਗੱਲ ਕਰਦੇ ਆ ਇਹ ਵਿਦਵਾਨਾਂ ਨੇ ਸਾਨੂੰ ਸਮਝਾਤਾ ਹੈ ਕਿ ਇਹ ਸਾਨੂੰ ਸਾਡੇ ਗੁਰੂ ਸਾਹਿਬਾਨ ਦੀ ਦੇਣ ਹੈ ਸੋ ਜੇ ਗੁਰੂ ਸਬਾਨ ਨੇ ਸਾਨੂੰ ਜਮਹੂਰੀਅਤ ਦਿੱਤੀ ਹੈ ਤਾਂ ਫੇਰ ਅੱਜ ਸਿੱਖ ਇਸ ਮੁਲਕ ਇੰਡੀਆ ਦੇ ਵਿੱਚ ਕਿਵੇਂ ਬਤੀਤ ਕਰ ਰਿਹਾ ਆਪਣੀ ਜ਼ਿੰਦਗੀ ਜਿਹੜੀ ਜਮਹੂਰੀਅਤ ਹੁੰਦੀ ਹੈ ਉਹਦੀ ਗੱਲ ਬਹੁ ਗਿੰਤੀ ਦਿਨਾਰ ਸੁਣੀ ਜਾਂਦੀ ਹੈ ਕਾਨੂੰਨ ਬਣਦੇ ਆ ਸਾਰਾ ਕੁਝ ਬਣਦੇ ਆ ਪਰ ਸਿੱਖਾਂ ਦੇ ਕੋਲੇ ਬਹੁ ਗਿਣਤੀ ਨਹੀਂ ਹੈ ਇਸ ਮੁਲਕ ਦੇ ਵਿੱਚ Hindu ਦੀ ਬਹੁ ਗਿਣਤੀ ਹੈ ਸੋ Hindu ਆਪਣੇ ਕਾਨੂੰਨ ਬਣਾਉਂਦਾ ਜਿਵੇਂ ਹੁਣ ਵਕਫ ਬੋਰਡ ਦਾ ਬਣਾਇਆ ਉਹਦੇ ਵਿੱਚ ਲਿਖਤਾ ਕਿ ਦੋ ਜਿਹੜੇ ਦੂਜੇ ਧਰਮ ਦੇ ਮੈਂਬਰ ਹੋਣਗੇ ਮੁਸਲਮਾਨ ਨਹੀਂ ਹੋਣਗੇ ਉਹ ਵੀ ਮੈਂਬਰ ਹੋਣਗੇ ਹੁਣ ਇਸਲਾਮ ਦਾ ਜੇ ਕਾਨੂੰਨ ਬਣਾਉਣਾ ਹੈ ਤਾਂ ਫਿਰ ਇਸਲਾਮ ਦਾ ਕਾਨੂੰਨ ਬਣਾਇਆ ਜਾਵੇ ਗੱਲ ਮੈਨੂੰ ਇੱਥੋਂ ਆਉਂਦੀ ਹੈ ਕਿ 1947 ਦੇ ਵਿੱਚ ਜਦੋਂ ਇਸ ਮੁਲਕ ਦੀ ਵੰਡ ਹੋਈ ਹੈ ਹਿੰਦੂ ਨੂੰ ਆਪਣਾ ਮੋਲਕ ਮਿਲ ਗਿਆ ਮੁਸਲਮਾਨ ਨੂੰ ਬਹੁ ਗਿੰਤੀ ਪਾਕਿਸਤਾਨ ਮਿਲ ਗਿਆ ਹੁਣ ਮੇਰੇ ਤਜਰਬੇ ਦੇ ਵਿੱਚ ਜਿਹੜੇ ਵੀ ਮੁਸਲਮਾਨ ਇੱਥੋਂ ਉੱਜੜ ਕੇ ਗਏ ਐ ਪਾਕਿਸਤਾਨ ਉਹ ਕਹਿੰਦੇ ਐ ਕਿ ਅਸੀਂ ਉੱਜੜੇ ਜ਼ਰੂਰ ਐ ਪਰ ਸਾਨੂੰ ਸਾਡੀ ਮਜ਼ਬ ਮਿਲ ਗਿਆ ਸਾਡੀ ਕੌਮियत ਮਿਲ ਗਈ ਇਸੇ ਤਰ੍ਹਾਂ ਜਿਹੜਾ ਹਿੰਦੂ ਉਧਰੋਂ ਉੱਜੜ ਕੇ ਇੱਧਰ ਆਇਆ ਉਸ ਨੂੰ ਵੀ ਆਪਣੀ ਕੌਮियत ਮਿਲ ਗਈ ਉਸ ਨੂੰ ਆਪਣਾ ਮਜ਼ਬ ਮਿਲ ਗਿਆ ਪਰ ਜਿਹੜਾ ਸਿੱਖ ਹੈ ਉਹ ਉੱਜੜ ਕੇ ਆਇਆ ਉਸ ਨੂੰ ਨਾ ਆਪਣਾ ਮਜ਼ਬ ਮਿਲਿਆ ਨਾ ਉਸ ਨੂੰ ਆਪਣੀ ਕੌਮियत ਮਿਲੀ ਹੈ ਹੁਣ ਜੀ 1947 ਤੋਂ ਲੱਗ ਕੇ ਅੱਜ ਆਪਾਂ ਐਸਰਾ ਰਹੇ ਰਹੇ ਹਾਂ ਇੱਕ ਦਾਸ ਬਣ ਕੇ ਮਿੰਤਾ ਕਰਕੇ ਤਾਂ ਫੇਰ ਮੇਰਾ ਮਤਲਬ ਹੈ ਕਿ ਗੁਰੂ ਸਾਹਿਬ ਦਾ ਜਿਹੜੇ ਸਸ ਗੁਰੂ ਸਾਹਿਬਾਨ ਦਾ ਹੀ ਕੋਸ਼ਿਸ਼ ਹੈ ਕਿ ਇਹ ਇੱਕ ਆਜ਼ਾਦ ਕੌਮ ਮੈਂ ਬਣਾਈਏ ਇੱਕ ਆਜ਼ਾਦ ਧਰਮ ਬਣਾਇਆ ਫਿਰ ਇਹਦੀ ਪੂਰਤੀ ਨਹੀਂ ਹੋ ਰਹੀ ਔਰ ਆਪਣੀ ਗੱਲ ਨਾ ਤਾਂ ਪਾਰਲੀਮੈਂਟ ਦੇ ਵਿੱਚ ਨਾ ਸੈਂਟਰ ਦੀ ਸਰਕਾਰ ਦੇ ਵਿੱਚ ਕਰੇਲੂ ਮਾਮਲੇਆ ਹੋਮ ਮਿਨਿਸਟਰੀ ਦੇ ਵਿੱਚ ਸੁਣੀ ਜਾਂਦੀ ਹੈ ਹੋ ਜਿਹੜਾ ਸਬਦਾਨ ਹੈ ਉਹ ਕਹਿੰਦਾ ਹੈ ਕਿ ਲਾਅ ਐਂਡ ਆਰਡਰ ਇੱਕ ਸੂਬੇ ਦਾ ਹੱਕ ਹੈ ਹੁਣ ਜੇ ਸੂਬੇ ਦਾ ਹੱਕ ਹੈ ਸੈਂਟਰ ਨੇ ਕਹਤਾ ਹੈ ਕਿ ਜਿਹੜੇ ਲਾਇਸੈਂਸ ਨੇ ਪ੍ਰੋਹਿਬਿਟਡ ਉਹ ਸੈਂਟਰ ਦਊਗਾ ਪੰਜਾਬ ਸਰਕਾਰ ਦਾ ਹੱਕ ਉਹਨਾਂ ਦੇ ਉੱਤੇ ਨਹੀਂ ਹੈ ਹੁਣ ਜਿਹੜੀ ਬਹੁ ਗਿਣਤੀ ਨੂੰ ਚੀਜ਼ ਠੰਗੀ ਲਿਖੀ ਉਹ ਇੱਕ ਰੂਲ ਬਣਾਇਆ تھا ਇੱਕ ਕਾਨੂੰਨ ਬਣਾਇਆ ਤਾਂ ਹੁਣ ਮੇਰਾ ਮਤਲਬ ਅਸੀਂ ਬਾਰਡਰ ਦੇ ਰਹਿਣ ਵਾਲੇ ਐ ਜੇ ਕਨਸਟੀਟਿਊਸ਼ਨ ਕਹਿੰਦੀ ਹੈ ਕਿ ਇਹ ਸਟੇਟ ਸਬਜੈਕਟ ਹੈ ਕਿ ਲੋਕ ਮਾਮਲੇ ਹੈ ਹੋਮ ਅਫਸਰ ਤਾਂ ਫਿਰ ਇਹਦੇ ਵਿੱਚ ਡਿੱਕਾ ਪਾਉਣ ਦਾ ਇਹਦਾ ਮਤਲਬ ਹੈ ਕਿ ਜਿਹੜੇ ਰਾਜ ਕਰ ਰਹੇ ਐ ਉਹਨਾਂ ਨੂੰ ਸ਼ੱਕ ਹੈ ਕਿ ਕਿਸੇ ਕੋਮ ਦੇ ਉੱਤੇ ਉਹਦੀ ਵਫਾਦਾਰੀ ਤੇ ਹੁਣ ਇਹ ਬਹੁਤ ਜ਼ਰੂਰੀ ਹੈ ਕਿ ਜੇ ਸਾਡੀ ਵਫਾਦਾਰੀ ਦੇ ਉੱਤੇ ਹੀ ਸ਼ੱਕ ਹੈ ਤਾਂ ਫੇਰ ਅਸੀਂ ਇਸ ਦੇਸ਼ ਦੇ ਵਿੱਚ ਕਿਵੇਂ ਨਾਗਰਿਕ ਬਣ ਕੇ ਜਮਹੂਰੀਅਤ ਪਸੰਦ ਤਰੀਕੇ ਦੇ ਨਾਲ ਰਹਿ ਸਕਦੇ ਹੁਣ ਨਾ ਤਾਂ ਅਸੀਂ ਵਿਦੇਸ਼ੀ ਮਾਮਲਿਆਂ ਦੇ ਵਿੱਚ ਬੋਲ ਸਕਦੇ ਕੋਈ ਵਿਦੇਸ਼ੀ ਮਾਮਲਿਆਂ ਦੇ ਵਿੱਚ ਨਹੀਂ ਬੋਲ ਸਕਦੇ ਹੁਣ ਬੋਧੀ ਸਰਕਾਰ ਨੇ ਕੈਨੇਡਾ ਦੇ ਵਿੱਚ ਕਤਲ ਕਰਵਾਤੇ ਸਿੱਖਾਂ ਦੇ ਜਿਹੜੇ ਆਜ਼ਾਦੀ ਦੇ ਵਿੱਚ ਸਮੰਨਦੇ ਸੀਗੇ ਪਾਕਿਸਤਾਨ ਦੇ ਵਿੱਚ ਕਰਵਾਤੇ ਐ ਬ੍ਰਿਟਾਨੀਆ ਦੇ ਵਿੱਚ ਕਰਾਤੇ ਐ ਹਰਿਆਣਾ ਵਿੱਚ ਕਰਵਾਤੇ ਐ ਦੋ ਪੰਜਾਬ ਦੇ ਵਿੱਚ ਕਰਵਾਤੇ ਐ ਇਹ ਇਸ ਮੁਲਕ ਨੇ ਅਮਰੀਕਾ ਦੇ ਵੀ ਸੋਵਰਨਿਟੀ ਬਾਦਸ਼ਾਹੀ ਤੋੜੀ ਹੈ ਯੂਕੇ ਦੀ ਵੀ ਬਾਦਸ਼ਾਹੀ ਤੋੜੀ ਹੈ ਪਾਕਿਸਤਾਨ ਦੀ ਵੀ ਤੋੜੀ ਹੈ ਕਿਉਂ ਕਰਕੇ ਇੰਡੀਆ ਦੂਜੇ ਮੋਲਕ ਦੇ ਵਿੱਚ ਆਪਣੇ ਵਿਰੋਧੀਆਂ ਨੂੰ ਕਤਲ ਨਹੀਂ ਖਰਾਸਾਦਾ ਸੋ ਮੇਰਾ ਮਤਲਬ ਹੈ ਕਿ ਸਾਰਾ ਫੋਸ ਬੋਗ ਇੰਟੀ ਇੱਕੋ ਤਾਂ ਕਰਸਾਦੀ ਹੈ ਕਿ ਸਿੱਖਾਂ ਨੂੰ ਜੇ ਉਹ ਆਜ਼ਾਦੀ ਦੀ ਗੱਲ ਕਰਦੇ ਹੈ ਉਨਾ ਨੂਏ ਕਿ ਬਰਵਾ ਦਿੰਦੀ ਹੈ ਹੁਣ ਫੇਰ ਸਾਡੀ ਜ਼ਿੰਦਗੀ ਸੁਰੱਖਿਤ ਕਿਵੇਂ ਹੋ ਸਕਦੀ ਹੈ ਕਿ ਜੇ ਅਸੀਂ ਆਪਣੀ ਤਕਦੀਰ ਦੇ ਮਾਲਕ ਹੀ ਨਹੀਂ ਹੈ ਤਾਂ ਫੇਰ ਆਪਾਂ ਇੱਥੇ ਕੀ ਚੀਜ਼ ਹੈ ਆਪਾਂ ਕੋਈ ਵੰਜਾਰੇ ਆ ਜਾਂ ਕੋਈ ਅਜੀਬੀ ਚੀਜ਼ ਹੈ ਆਪਾਂ ਇੱਕ ਨੇਸ਼ਨ ਹੈ ਇੱਕ ਕੌਮ ਹੈ ਇੱਕ ਮਜ਼ਬ ਹੈ ਜਿਹੜਾ ਗੁਰੂ ਨਾਨਕ ਸਾਹਿਬ ਨੇ ਉਸ ਨੂੰ ਜਨਮ ਦਿੱਤਾ ਤੇ ਬਾਕੀ ਗੁਰੂ ਸਾਹਿਬਾਨ ਨੇ ਉਸ ਨੂੰ ਪਾਲਿਆ ਤੇ ਸਾਨੂੰ ਦਿਸ਼ਾ ਦਿੱਤੀ ਹੈ ਇਹ ਚੀਜ਼ ਹੈ ਜਿਹੜੇ ਜਮਹੂਰੀਅਤ ਹੈ ਇਹਦੇ ਵਿੱਚ ਰੂਲ ਆਫ ਲਾ ਹੁੰਦਾ ਕਿ ਪ੍ਰਾਈਮ ਮਿਨਿਸਟਰ ਤੋਂ ਲੈ ਕੇ ਥੱਲੇ ਜਿਹੜਾ ਸਿਪਾਹੀ ਹੈ ਉਹਦੇ ਲਈ ਕਾਨੂੰਨ ਇੱਕ ਹੈ ਪਰ ਇੱਥੇ ਕੋਈ ਕਾਨੂੰਨ ਨਹੀਂ ਹੈਗਾ ਪ੍ਰਾਈਮ ਮਿਨਿਸਟਰ ਜੋ ਮਰਜ਼ੀ ਕਰੀ ਜੇ ਵੀ ਜਿਹੜਾ ਰਾਜ ਕਰਨ ਵਾਲਾ ਸਪਾਈ ਹੈ ਉਹ ਜੋ ਮਰਜ਼ੀ ਕਰੀ ਜੇ ਲੋਕਾਂ ਦੇ ਉੱਤੇ ਛੱਤ ਕਰਕੇ ਉਹਨਾਂ ਦੇ ਘਰ ਢਾ ਦੇ ਉਹਨਾਂ ਦੇ ਉੱਤੇ ਛੱਤ ਕਰਕੇ ਕਿ ਉਹਨਾਂ ਦੀ ਵਫਾਦਾਰੀ ਛੱਤ ਦੇ ਵਿੱਚ ਹੈ ਤੇ ਗੋਲੀ ਮਾਰ ਦੇ ਕਿ ਇਸ ਹਾਲਾਤ ਦੇ ਵਿੱਚ ਅਸੀਂ ਸਿੱਖ ਇੱਥੇ ਰਹਿਣਾ ਚਾਹੁੰਦੇ ਨਹੀਂ ਇਹ ਸਾਡੀ ਜ਼ਿੰਦਗੀ ਦਾ ਪਤਾ ਹੀ ਨਹੀਂ ਕਿ ਕਦੋਂ ਸੁਰੱਖਿਤ ਹੈ ਕਿਸ ਵੇਲੇ ਸੁਰੱਖਿਤ ਨਹੀਂ ਹੈ ਮੈਨੂੰ ਇਹੋ ਜੀ ਚੀਜ਼ ਸਾਨੂੰ ਖਬੂਰ ਨਹੀਂ ਹੁੰਦੀ ਤੇ ਅਸੀਂ ਬੋਲਦੇ ਹਾਂ ਪਰ ਜੇ ਪਾਰਲੀਮੈਂਟਸ ਵੀ ਤੁਸੀਂ ਭੇਜ ਦਿੰਨੇ ਆ ਉੱਥੇ ਵੀ ਮੈਨੂੰ ਬੜੀ ਮੁਸ਼ਕਲ ਨਾਲ ਬੋਲਣਾ ਪੈਂਦਾ ਕੀ ਵੱਧ ਗਿਣਤੀ ਘਟ ਗਿਣਤੀ ਨੂੰ ਪਾਰਲੀਮੈਂਟ ਦੇ ਵਿੱਚ ਵੀ ਨਹੀਂ ਬੋਲਣ ਦੇਊਗੀ ਇੱਕ ਬਥੋਰਾ ਸੂਲ ਹੈ ਜੇ ਜ਼ਮੂਰੀਅਤ ਹੈ ਤਾਂ ਫੇਰ ਸਿਕ ਫਾਰਮ ਦਾ ਨਮੈਂਦਾ ਉੱਥੇ ਇੱਜ਼ਤ ਨਾਲ ਖੜ ਕੇ ਬੋਲ ਸਕਦਾ ਪਰ ਨਹੀਂ ਬੋਲਣ ਦਿੰਦੇ ਇtanto ਪ੍ਰਭੂ ਹੈ ਕਿ ਇਹ ਸਾਨੂੰ ਫ੍ਰੀडम ਆਫ ਸਪੀਚ ਹੈ ਨਹੀਂ ਸਟ ਪ੍ਰਿੰਸੀਪਲਸ ਆਫ ਨੈਚਰਲ ਜਸਟਿਸ ਹੁੰਦੇ ਇਹ ਵੀ ਹੈ ਨਹੀਂ ਕਿ ਹੁਣ ਮੈਂ ਕੱਲ ਚਿੱਠੀ ਲਿਖੀ ਹੈ ਐਡੀਟਰ ਟ੍ਰਿਬਿਊਨ ਨੂੰ ਉਹਦੇ ਵਿੱਚ ਮੈਂ ਲਿਖਿਆ ਹੈ ਕਿ ਜਿਹੜਾ ਰਾਣਾ ਫੜ ਕੇ ਸੁਪਰੀਮ کورٹ ਅਮਰੀਕਾ ਦੀ ਸੁਪਰੀਮ کورٹ ਨੇ ਕਰਾਣਾ ਜਿਹੜਾ ਜਿਹਦੇ ਉੱਤੇ ਬਹੁਤ ਭਾਰੀ ਗੰਬੀਰ ਉਹਦੇ ਉੱਤੇ ਦੋਸ਼ ਨੇ ਬੰਬੇ ਦੇ ਵਿੱਚ ਜਿਹੜੇ ਕਤਲ ਪੁਤਲ ਕੀਤੇ ਸਾਰਾ ਕੁਝ ਹੈ ਉਸ ਨੂੰ ਅਮਰੀਕਾ ਦੀ ਸੁਪਰੀਮ کورٹ ਨੇ ਕਹਿਤਾ ਕਿ ਇਸ ਨੂੰ ਹਿੰਦੁਸਤਾਨ ਇੰਡੀਆ ਲੈ ਜਾਓ ਚਲੋ ਇੱਥੇ ਆ ਗਿਆ ਪਰ ਮੈਂ ਸੁਪਰੀਮ ਕੋਰਟ ਅਮਰੀਕਾ ਨੂੰ ਲਿਖਿਆ ਸੀਗਾ ਕਿ ਇਹ ਜਿਹੜਾ ਮੁਲਕ ਹੈ ਇਹ ਸਿੱਖ ਮੁਸਲਮਾਨ ਸਾਈ ਤੇ ਨਹੀਂ ਬਹੁਤ ਖਤਰਨਾਕ ਹੈ ਕਿਉਂ ਖਤਰਨਾਕ ਹੈ ਉਹ ਆਪਣਾ ਭੁੱਲੜ ਸਾਹਿਬ ਹੈ ਉਸ ਨੂੰ ਜਰਮਨ ਤੋਂ ਐਕਸੀਡੈਂਟ ਕੀਤਾ ਜਰਮਨਾਂ ਦੇ ਕਾਨੂੰਨ ਦੇ ਵਿੱਚ ਮੌਤ ਦੀ ਸਜ਼ਾ ਹੈ ਨਹੀਂਗੀ ਤੇ ਜਰਮਨ ਨੇ ਕਹਿਤਾ ਕਿ ਅਸੀਂ ਐਕਸੈਲਰੇਟ ਤਾਂ ਕਰਦੇ ਆ ਪਰ ਇਹਨੂੰ ਮੌਤ ਦੀ سزا ਨਹੀਂ ਹੋਊਗੀ ਹੁਣ ਸਾਡੀ ਜੁਡੀਸ਼ਰੀ ਦਾ ਹਾਲ ਦੇਖ ਲੋ 3 ਮੈਂਬਰ ਬੈਂਚ ਬੈਠਾ ਕੀ ਭੁੱਲਰ ਦਾ ਕੀ ਫੈਸਲਾ ਕੀਤਾ ਜਾਵੇ ਇਹਨੂੰ ਕਿਹਦੀ ਤਨਖਾਹ ਦਿੱਤੀ ਜਾਵੇ ਕਿੰਨੇ ਇਹਨੇ ਜੁਰਮ ਕੀਤਾ ਜਿਹੜਾ ਬੈਂਚ ਦਾ ਵੱਡਾ ਜੱਜ ਸੀ ਉਸ ਹੀ ਮੁਸਲਮਾਨ ਦੋ ਹਿੰਦੂ ਜੱਟ ਸੀਗੇ ਜਿਹੜਾ ਬੈਂਚ ਦਾ ਹੈੱਡ ਜੱਜ ਸੀ ਉਸਨੇ ਭੁੱਲਣ ਨੂੰ ਬਿਲਕੁਲ ਰਿਹਾ ਕਰਤਾ ਕਿ ਜਸ ਘਰੇ ਚੱਲ ਜਿਹੜੇ ਦੋ ਹਿੰਦੂ ਜੱਟ ਸੀ ਉਹਨਾਂ ਨੇ ਕਿਹਾ ਫਾਂਸੀ ਹੁਣ ਮੇਰਾ ਮਤਲਬ ਹੈ ਜੇ ਤੁਸੀਂ ਐਕਸੈਲਰਾਈਟ ਕਰਕੇ ਜਰਮਨ ਤੋਂ ਲੈ ਕੇ ਆਏ ਹੋ ਕਿ ਜਰਮਨਾ ਨੇ ਕਿਹਾ ਹੈ ਕਿ ਮੌਤ ਦੀ ਸਜ਼ਾ ਨਹੀਂ ਦੇਣੀ ਤੇ ਤਿੰਨ ਮੈਂਬਰ ਬੈਂਚ ਦੇ ਇਕੱਠਾ ਫੈਸਲਾ ਕਰੂਗਾ ਫੇਰ ਤਾਂ ਲੱਕੂ ਹੋ ਜਾਊਗਾ ਪਰ ਜੇ ਬੈਂਚ ਦਾ ਵੱਡਾ ਜੱਜ ਕਹਿੰਦਾ ਕਿ ਇਹ ਬਿਲਕੁਲ ਬੇਗਨਾ ਹੈ ਇਹਨੂੰ ਛੱਡ ਦਿਓ ਤੇ ਦੋ ਹਿੰਦੂ ਜੱਜਾਂ ਦੇ ਕਹਿਣ ਦੇ ਉੱਤੇ ਉਹਨੂੰ ਫੌਂਸੀ ਦੀ ਸਜ਼ਾ ਦੇਤੀ ਹੁਣ ਜਿਹੜਾ ਵਾਵਾ ਹੋ ਰਹੀ ਹੈ ਸਾਰੇ ਦੇਸ਼ ਦੇ ਵਿੱਚ ਕੀ ਆ ਇੱਕ ਮੁਸਲਮਾਨ ਹਰਣਾ ਫੜ ਕੇ ਲੈ ਆਏ ਹਣ ਚੀ ਗੈਰੰਟੀ ਹੈ ਕਿ ਇਹਨੂੰ ਇਨਸਾਫ ਮਿਲੂਗਾ ਮੈਂ ਸੁਪਰੀਮ ਕੋਰਟ ਰਿਚਰਡਸ ਜਿਹੜੇ ਸੁਪਰੀਮ ਕੋਰਟ ਦੇ ਹੈਡ ਨੇ ਹੈਗੇ ਚੀਫ ਜਸਟਿਸ ਹੈ ਸੁਪਰੀਮ ਕੋਰਟ ਦੇ ਉਹਨਾਂ ਨੂੰ ਵੀ ਲਿਖ ਕੇ ਭੇਜਿਆ ਖਬਰਦਾਰ ਕੀਤਾ ਕਿ ਇੱਥੇ ਕਾਨੂੰਨ ਟਾਕਤਵੀਆਂ ਦੇ ਖਿਲਾਫ ਹੈ ਇਸ ਨੂੰ ਐਕਸਰਾਈਟ ਨਹੀਂ ਕੀਤਾ ਜਾਏ ਇਹਦੇ ਜਿਹੜੇ ਹਿਊਮਨ ਰਾਈਟਸ ਹੈ ਉਹ ਇਸ ਦੇ اختیار ਦੇ ਵਿੱਚ ਨਹੀਂ ਰਹਿਣਗੇ ਇਸ ਨੂੰ لازਮੀ سزا ਹੋਊਗੀ ਮੌਤ ਦੀ ਸੋ ਮੇਰਾ ਮਤਲਬ ਹੈ ਕਿ ਕਿੱਡਾ ਵੀ ਜ਼ੁਲਮ ਹੋ ਜੇ ਜਿੰਨਾ ਚਿਰ ਅਦਾਲਤ ਨਹੀਂ ਕਹਿੰਦੀ ਕਿ ਤੁਸੀਂ ਗੁਨਾਹਦਗਾਰ ਹੈਗੇ ਹੋ ਉਹਨਾਂ ਚਿਰ ਜਮੂਰੀਅਤ ਦੇ ਵਿੱਚ ਉਹ ਬੰਦਾ ਜਾਂ ਬੀਬੀ ਬੇਗਨਾ ਸਮਝੇ ਜਾਂਦੇ ਆ ਪਰ ਇੱਥੇ ਇੰਡੀਆ ਦੇ ਵਿੱਚ ਇੱਥੇ ਨਹੀਂ ਹੈ ਜਿਵੇਂ ਹੁਣ ਗੋਥ ਆਫ ਬੋਰਡ ਦਾ ਕਾਨੂੰਨ ਤੋਂ ਦੱਸਿਆ ਹੈਗਾ ਜਿਵੇਂ ਇੱਥੇ ਐਸਸੀਪੀਸੀ ਦੇ ਬਾਰੇ ਗੱਲਾਂ ਹੋਈਆਂ ਕੀ 14 ਸਾਲ ਤੋਂ ਇਹਦੇ ਇਲੈਕਸ਼ਨ ਹੀ ਨਹੀਂ ਹੋ ਰਹੇ ਜਿਹਦੇ ਇਲੈਕਸ਼ਨ ਹੀ ਨਹੀਂ ਹੋ ਰਹੇ ਫਿਰ ਸਿੱਖਾਂ ਦੇ ਹਿੱਤ ਦੇ ਵਿੱਚ ਜਿਹੜੀ ਜ਼ਮੂਰੀਅਤ ਹੈ ਜਿਹਨੂੰ ਆਪਾਂ ਪੁੱਛਦੇ ਸੋਈ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਕੀ ਇਹ ਘੱਟ ਗਿਣਤੀ ਸਿੱਖਾਂ ਦੇ ਹੱਕ ਦੇ ਵਿੱਚ ਹੈ ਨਹੀਂ ਗਈ ਤੇ ਜਿੰਨਾ ਚੇਤ ਨਹੀਂ ਹੈਗੀ ਉਹਨਾਂ 'ਚ ਆਪਾਂ ਨੂੰ ਜਿਵੇਂ ਪ੍ਰੋਫੈਸਰ ਸਾਹਿਬ ਨੇ ਡਾਕਟਰ ਸਾਹਿਬ ਪੇਸ਼ਰੇ ਕਿਹਾ ਜਦੋਂ ਚੇਤ ਕਰਨੀ ਪਊਗੀ ਤੇ ਜਦੋਂ ਜੇ ਤਾਂ ਆਪਾਂ ਕਰੀ ਜਾਂਦੇ ਆ ਤੇ ਜਿਹੜੇ ਸੁਝਾਅ ਆਏ ਆ ਇਥੇ ਇਹ ਆਪਾਂ ਨੂੰ ਜ਼ਿਆਦਾ ਮਿਲਣਾ ਚਾਹੀਦਾ ਹੈ ਇਹ ਬਹੁਤ ਅੱਛੀ ਗੱਲ ਹੈ ਜਿਹੜੀ ਕਬਲ ਇਹਨਾਂ ਨੇ ਕੀਤੀ ਹੈਗੀ ਹੈ ਕੁਸ਼ਲਪਾਲ ਸਿੰਘ ਜੀ ਨੇ ਤੇ ਇਹ ਜਿਹੜਾ ਸੈਮੀਨਾਰ ਹੈ ਬੜਾ ਖਾਮਯਾਬ ਹੈ ਤੁਨ ਸਾਰਿਆਂ ਨੂੰ ਦਿਲਚਸਪ ਲੱਗਿਆ ਹੋਊਗਾ ਤੇ ਮੈਂ ਸਾਰੇ ਜਿੰਨੇ ਵੀ ਬਲਾਰੇ ਆ ਉਹਨਾਂ ਦਾ ਬਹੁਤ ਸ਼ੁਕਰੀਆ ਕਰਦਾ ਕਿ ਜਿਹੜਾ ਤੁਸੀਂ ਟਾਈਮ ਕੱਢ ਕੇ ਇੱਥੇ ਟਾਈਮ ਸਾਨੂੰ ਦਿੱਤਾ ਤੇ ਸਾਨੂੰ ਦੱਸਿਆ ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੂ ਸੇਕਾ ਰੋਟੀ ਤਾਂ ਬਗੈਰ ਛੱਡ ਕੇ ਅਨੰਦਪੁਰ ਸਾਹਿਬ ਚਲੇ ਗਏ ਸੀ ਹੁਣ ਰੋਟੀ ਦਾ ਟਾਈਮ ਆਪਾਂ ਛੱਡ ਲਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ